ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ Mai Bhago ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਸ਼ਹਿਰ ਕਾਦੀਆਂ ਦੇ ਵਿੱਚ ਪਹੁੰਚੇ ਹਾਂ ਤੇ ਜਿੱਥੇ ਕਿ ਕੁਝ ਦਿਨ ਪਹਿਲਾਂ ਇਸ ਲੋੜਵੰਦ ਪਰਿਵਾਰ ਦੀ ਜਿਹੜੀ ਉਹ ਵੀਡੀਓ ਬਣਾਈ ਗਈ ਸੀ। ਇਹ ਜੋ ਤੁਸੀਂ ਵੀਰ ਦੇਖ ਰਹੇ ਹੋ, ਵੀਰ ਦਾ ਨਾਮ ਜਿਹੜਾ ਵਨੋਦ ਕੁਮਾਰ ਆ ਤੇ ਨਾਲ ਵੀਰ ਦੀ ਧਰਮ ਪਤਨੀ ਅਤੇ ਇੱਕ ਬੇਟਾ ਇਹਨਾਂ ਦਾ। ਬੇਟੀ ਦਾ ਇਹਨਾਂ ਨੇ ਆਨੰਦ ਕਾਰਜ ਜਿਹੜਾ ਉਹ ਕਰ ਦਿੱਤਾ ਆ। ਵੀਰ ਪਹਿਲਾਂ ਟਿੱਕੀਆਂ ਦਾ ਕੰਮ ਕਰਦਾ ਸੀ। ਇੱਕ ਸਾਲ ਤੋਂ ਵੀਰ ਦੀ ਰੇਹੜੀ ਜਿਹੜੀ ਟੁੱਟ ਗਈ ਸੀ, ਜਿਹਦੇ ਕਰਕੇ ਵੀਰ ਨੇ ਰੇਹੜੀ ਦਾ ਕੰਮ ਛੱਡ ਦਿੱਤਾ, ਕਿਉਂਕਿ ਘਰ ਵਿੱਚ ਕੋਈ ਗੁੰਜਾਇਸ਼ ਹੈ ਹੀ ਨਹੀਂ, ਕੋਈ ਇਨਕਮ ਦਾ ਸਾਧਨ ਹੈ ਹੀ ਨਹੀਂ ਸੀ ਵੀ ਜਿਹਦੇ ਨਾਲ ਵੀਰ ਆਪਣੀ ਰੇਹੜੀ ਜਿਹੜੀ ਆ ਬਣਾ ਕੇ ਘਰ ਦਾ ਜਿਹੜਾ ਕੰਮ ਕਰ ਸਕੇ। ਅੱਜ Mai Bhago ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਇਸ ਵੀਰ ਨੂੰ ਫਿਰ ਤੋਂ ਦੁਬਾਰਾ ਰੇਹੜੀ ਬਣਾ ਕੇ ਦਿੱਤੀ ਗਈ ਹੈ, ਤਾਂ ਜੋ ਵੀਰ ਰੇਹੜੀ 'ਤੇ ਆਪਣਾ ਟਿੱਕੀਆਂ ਵਗੈਰਾ, ਸਬਜ਼ੀ ਵਗੈਰਾ ਵੇਚ ਕੇ ਜਾਂ ਕੋਈ ਹੋਰ ਵੀ ਚੀਜ਼ ਜਿਹੜੀ ਵੇਚ ਕੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰ ਸਕਦਾ ਆ। ਬਾਕੀ ਅਸੀਂ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਬਾਬਾ ਜੀ ਵਨੋਦ ਕੁਮਾਰ ਨਾਂ ਹੈ।
ਤੇ ਕੀ ਕੰਮ ਕਰਦੇ ਸੀ ਤੁਸੀਂ ਪਹਿਲਾਂ?
ਮੈਂ ਬਾਬਾ ਜੀ ਰੇਹੜੀ ਲਾਉਂਦਾ ਸੀ, ਟਿੱਕੀਆਂ ਦੀ ਰੇਹੜੀ ਲਾਉਂਦਾ ਸੀਗਾ ਤੇ ਸਾਲ ਕੁ ਹੋ ਗਿਆ ਸੀ ਰੇਹੜੀ ਬੰਦ ਪਈ ਹੈ, ਗੁੰਜਾਇਸ਼ ਨਹੀਂ ਸੀ ਰੇਹੜੀ ਬਣਵਾਉਣ ਵਾਸਤੇ।
ਹਾਂਜੀ।
ਹਾਂਜੀ।
ਤੇ ਹੁਣ ਤੁਹਾਡੀ ਰੇਹੜੀ ਬਣ ਗਈ ਆ?
ਹੁਣ ਰੇਹੜੀ ਬਾਬਾ ਜੀ ਬਣ ਗਈ, ਫੇਰ ਹੁਣ ਉਹੀ ਦੁਬਾਰਾ ਕੰਮ ਸ਼ੁਰੂ ਕਰ ਦਿਆਂਗੇ ਟਿੱਕੀਆਂ ਦਾ ਹੀ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਸੰਗਤਾਂ ਨੂੰ?
ਮੈਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮਤਲਬ ਕਿ ਮੇਰੀ ਇੰਨੀ ਹੈਲਪ ਕੀਤੀ।
ਠੀਕ ਹੈ ਜੀ। ਤੇ ਜਿਹੜੇ ਤੁਸੀਂ ਮਕਾਨ ਦੇ ਵਿੱਚ ਰਹਿ ਰਹੇ ਹੋ, ਤੁਹਾਡਾ ਖੁਦ ਦਾ ਮਕਾਨ ਆ?
ਨਹੀਂ ਬਾਬਾ ਜੀ, ਕਿਰਾਏ 'ਤੇ।
ਕਿਰਾਏ 'ਤੇ ਰਹਿ ਰਹੇ ਹੋ?
ਹਾਂਜੀ।
ਠੀਕ ਹੈ ਜੀ। ਵੀਰ ਨੇ ਜਿਹੜਾ ਵਾ ਸੰਗਤਾਂ ਦਾ ਧੰਨਵਾਦ ਕੀਤਾ ਵਾ, ਜਿਨ੍ਹਾਂ ਨੇ ਇਸ ਵੀਰ ਨੂੰ ਜਿਹੜਾ ਦੁਬਾਰਾ ਤੋਂ ਇੱਕ ਮਿਹਨਤ ਕਰਨ ਦਾ ਰੁਜ਼ਗਾਰ ਦਿੱਤਾ ਆ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।